ਨਵੰਬਰ ਉੱਨੀ ਸੌ ਚੁਰਾਸੀ ਪੰਜਾਬ ਦੇ ਇਤਿਹਾਸ ਦਾ ਉਹ ਕਾਲਾ ਦੌਰ ਹੈ ਜਦੋਂ ਸਿੱਖਾਂ ਦਾ ਵੱਡੀ ਗਿਣਤੀ ਦੇ ਵਿੱਚ ਸਮੂਹਿਕ ਕਤਲੇਆਮ ਕੀਤਾ ਗਿਆ ਅਤੇ ਉਦੋਂ ਤੋਂ ਹੀ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਕਤਲੇਆਮ ਦੇ ਇਨਸਾਫ ਦੀ ਉਮੀਦ ਸਰਕਾਰ ਤੋਂ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਸਰਕਾਰਾਂ ਦੇ ਵੱਲੋਂ ਇਸ ਕਤਲੇਆਮ ਦਾ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ। ਪਰ ਦੂਜੇ ਪਾਸੇ ਹਰਿਆਣਾ ਦੇ ਵਿੱਚ ਹੁਣ ਸਿੱਖਾਂ ਨੂੰ ਇਸ ਕਤਲੇਆਮ ਦੇ ਇਨਸਾਫ ਦੀ ਇੱਕ ਉਮੀਦ ਦੀ ਕਿਰਨ ਜਾਗੀ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਹਰਿਆਣਾ ਦੇ ਰੇਵਾੜੀ ਜ਼ਿਲ੍ਹੇ ਦੇ ਅੰਦਰ ਪੈਂਦੇ ਪਿੰਡ ਹੋਂਦ ਚਿੱਲੜ ਦੇ ਵਿੱਚ ਤਕਰੀਬਨ ਬੱਤੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ ਅਤੇ ਇਸ ਦੇ ਨਾਲ ਹੀ ਹਰਿਆਣਾ ਦੇ ਗੁੜਗਾਉਂ ਦੇ ਅਧੀਨ ਪੈਂਦੇ ਇਲਾਕਿਆਂ ਦੇ ਵਿੱਚ ਤਕਰੀਬਨ ਸੰਤਾਲੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ, ਜਿਸ ਦੇ ਇਨਸਾਫ ਦੀ ਮੰਗ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਸੀ। ਤੇ ਹੁਣ ਭਾਈ ਦਰਸ਼ਨ ਸਿੰਘ ਘੋਲੀਆ ਦੀ ਪ੍ਰਧਾਨਗੀ ਦੇ ਹੇਠ ਚੱਲ ਰਹੀ ਕਮੇਟੀ ਦੇ ਵੱਲੋਂ ਇਸ ਸਿੱਖ ਕਤਲੇਆਮ ਦੀ ਇਨਸਾਫ ਦੀ ਮੰਗ ਕੀਤੀ ਗਈ ਸੀ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਹੁਣ ਗੁੜਗਾਉਂ, ਹਰਿਆਣਾ ਅਤੇ ਕੇਂਦਰ ਸਰਕਾਰ ਸਮੇਤ ਪੰਜ ਨੋਟਿਸ ਜਾਰੀ ਕੀਤੇ ਗਏ ਨੇ, ਜਿਸ ਦੇ ਅਧੀਨ ਉਹਨਾਂ ਨੇ ਇਸ ਸਿੱਖ ਕਤਲੇਆਮ ਦੀ ਸਾਰੀ ਕਾਰਵਾਈ ਦੇ ਬਾਰੇ ਜਾਣਕਾਰੀ ਮੰਗੀ ਹੈ।
ਹੋਂਦ ਚਿੱਲੜ ਗੁੜਗਾਉਂ ਪੜੌਂਦੀ ਵਿਖੇ ਹੋਏ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿਖੇ ਸੁਣਵਾਈ ਸੀ। ਰਿਟ ਨੰਬਰ ਦਸ ਹਜ਼ਾਰ ਨੌ ਸੌ ਚਾਰ ਇੱਕ ਸੌ ਤੇਤੀ ਕੇਸਾਂ ਦੀ ਅੱਜ ਸੁਣਵਾਈ ਸੀ। ਮਾਨਯੋਗ ਜੱਜ ਵਿਨੋਦ ਕੁਮਾਰ ਭਾਰਦਵਾਜ ਜੀ, ਜਿਨ੍ਹਾਂ ਨੇ ਸਰਕਾਰ ਨੂੰ ਸਖਤ ਝਾੜ ਪਾਉਂਦਿਆਂ ਕੇਂਦਰ, ਹਰਿਆਣਾ ਸਰਕਾਰ ਅਤੇ ਗੁੜਗਾਉਂ ਦੇ ਡੀ ਸੀ ਨੂੰ ਨੋਟਿਸ ਜਾਰੀ ਕੀਤਾ ਵੀ ਦੋ ਹਜ਼ਾਰ ਛੇ ਦੀਆਂ ਮਨ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀਆਂ ਜੋ ਉੱਨੀ ਸੌ ਚੁਰਾਸੀ 'ਤੇ ਤਜਵੀਜ਼ਾਂ ਸੀ, ਉਹਨਾਂ ਨੂੰ ਲਾਗੂ ਕੀਤਾ ਜਾਵੇ ਅਤੇ ਟੀ ਪੀ ਜਿਹੜੀ ਗਰਗ ਕਮਿਸ਼ਨ ਦੀ ਰਿਪੋਰਟ ਆ, ਉਹਨੂੰ ਹਰ ਇੱਕ ਪੀੜਤ ਨੂੰ ਦਿੱਤਾ ਜਾਵੇ ਅਤੇ ਜਨਤਕ ਕੀਤਾ ਜਾਵੇ। ਅਸੀਂ ਮਾਣਯੋਗ ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅਠੱਤੀ ਸਾਲਾਂ ਬਾਅਦ ਪੀੜਤਾਂ ਨੂੰ ਅਤੇ ਸਿੱਖ ਕੌਮ ਨੂੰ ਜਿਹੜੀ ਆਸ ਜਾਗੀ ਆ ਕਿਰਨ ਦੀ ਵੀ ਸਾਨੂੰ ਇਨਸਾਫ ਮਿਲੂਗਾ। ਇਸ ਕਰਕੇ ਅਸੀਂ ਪੀੜਤਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਹੋਣ ਚਿੱਲੜ ਸਿੱਖ ਇਨਸਾਫ ਕਮੇਟੀ ਲੰਬੇ ਸਮੇਂ ਤੋਂ ਅੱਜ ਵੀ ਇਹ ਜਿਹੜਾ ਸੰਘਰਸ਼, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਦੇ ਲਈ ਨਿਰੰਤਰ ਸੰਘਰਸ਼ ਜਾਰੀ ਰੱਖੂਗੀ ਅਤੇ ਲੜਦੀ ਰਹੂਗੀ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਭਾਰਤ ਦੀਆਂ ਵੱਖ ਵੱਖ ਸਟੇਟਾਂ ਦਿੱਲੀ ਅਤੇ ਹਰਿਆਣਾ ਵਿਖੇ ਗਿਣੀ ਮਿਥੀ ਯੋਜਨਾ ਰਾਹੀਂ ਸਿੱਖ ਕਤਲੇਆਮ ਹੋਇਆ ਸੀ। ਹੋਂਦ ਚਿੱਲੜ ਪਿੰਡ ਵਿਖੇ ਬੱਤੀ ਸਿੱਖਾਂ ਨੂੰ ਮਾਰ ਮੁਕਾਇਆ ਸੀਗਾ ਅਤੇ ਗੁੜਗਾਉਂ ਵਿਖੇ ਦੋ ਸੌ ਸਤਾਨਵੇਂ ਘਰਾਂ ਨੂੰ ਅੱਗ ਲਗਾ ਕੇ ਤੀਹ ਸਿੱਖਾਂ ਨੂੰ ਮਾਰ ਦਿੱਤਾ ਸੀ ਅਤੇ ਪੜੌਂਦੀ ਸ਼ਹਿਰ ਵਿਖੇ ਸਤਾਰਾਂ ਪਰਿਵਾਰਾਂ ਨੂੰ ਮਾਰ ਦਿੱਤਾ ਸੀ। ਸਿੱਖਾਂ ਦੀਆਂ ਸਰਦਾਰਾਂ ਦੀਆਂ ਫੈਕਟਰੀਆਂ ਨੂੰ ਅੱਗ ਲਗਾ ਦਿੱਤੀ ਸੀ। ਜਿਸ ਸੰਬੰਧ ਦੇ ਵਿੱਚ ਟੀ ਪੀ ਗਰਗ ਕਮਿਸ਼ਨ ਬਣਿਆ ਹਾਈ ਕੋਰਟ ਦੇ ਹੁਕਮਾਂ ਨਾਲ। ਚਾਰ ਸਾਲ ਵਿਖੇ ਲੰਬੀ ਕਾਰਵਾਈ ਹਿਸਾਰ ਹੈੱਡਕੁਆਟਰ ਵਿਖੇ ਚੱਲੀ, ਜਿਸ ਦੇ ਸੰਬੰਧ ਵਿੱਚ ਅਸੀਂ ਹਰਿਆਣਾ ਹਾਈ ਕੋਰਟ, ਮਾਨਯੋਗ ਹਰਿਆਣਾ ਹਾਈ ਕੋਰਟ ਵਿਖੇ ਸਾਨੂੰ ਜਾਣਾ ਪਿਆ, ਜਿਸ ਦੀ ਕਿ ਅੱਜ ਪੀੜਤ ਪਰਿਵਾਰਾਂ ਦੀ ਤਰੀਕ ਸੀ। ਰਿਟ ਨੰਬਰ ਦਸ ਹਜ਼ਾਰ ਨੌ ਸੌ ਚਾਰ, ਮਾਨਯੋਗ ਜੱਜ ਸਾਹਿਬ ਮਨੋਜ ਕੁਮਾਰ ਭਾਰਦਵਾਜ ਜੀ ਵਿਖੇ ਅੱਜ ਤਰੀਕ ਸੀਗੀ, ਜਿਸ ਵਿੱਚ ਉਹਨਾਂ ਨੇ ਕੇਂਦਰ ਅਤੇ ਹਰਿਆਣਾ ਅਤੇ ਗੁੜਗਾਉਂ ਸਮੇਂ ਦੇ ਡੀ ਸੀ ਨੂੰ ਸਖਤ ਝਾੜ ਪਾਉਂਦਿਆਂ ਨੋਟਿਸ ਜਾਰੀ ਕੀਤਾ, ਨੌ ਧਿਰਾਂ ਨੂੰ ਨੋਟਿਸ ਜਾਰੀ ਕੀਤਾ, ਜਿਸ ਸੰਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਠੱਤੀ ਸਾਲਾਂ ਬਾਅਦ ਆਸ ਦੀ ਪੀੜਤਾਂ ਨੂੰ ਆਸ ਦੀ ਕਿਰਨ ਜਾਗੀ ਆ ਵੀ ਹੁਣ ਅੱਗੇ ਇਨਸਾਫ ਮਿਲੂਗਾ, ਕਿਉਂਕਿ ਜਿਹੜਾ ਡੀ ਸੀ ਹੁੰਦਾ ਗੁੜਗਾਉਂ ਦਾ, ਉਹਨੂੰ ਸਾਰੀ ਜਾਣਕਾਰੀ ਹੁੰਦੀ, ਕੋਈ ਵੀ ਡੀ ਸੀ, ਉਹਨਾਂ ਨੂੰ ਇਹਨਾਂ ਨੇ ਨੋਟਿਸ ਜਾਰੀ ਕੀਤਾ। ਇਸ ਸੰਬੰਧ ਦੇ ਵਿੱਚ ਜਿਹੜੀ ਅਗਲੀ ਤਰੀਕ ਆ ਉਹ ਸੱਤ ਫਰਵਰੀ ਦੋ ਹਜ਼ਾਰ ਤੇਈ ਨੂੰ ਆ। ਸਾਨੂੰ ਇਸ ਸੰਬੰਧੀ ਪੀੜਤ ਪਰਿਵਾਰਾਂ ਨੂੰ ਅਤੇ ਸਾਨੂੰ ਆਸ ਬੱਝੀ ਹੈ। ਸਾਡੇ ਸੀਨੀਅਰ ਵਕੀਲ ਹਾਈ ਕੋਰਟ ਦੇ ਗਗਨਦੀਪ ਬਾਦਲ ਰਾਹੀਂ ਇਹ ਕੇਸ ਲਾਇਆ ਸੀਗਾ ਛੱਬੀ ਚਾਰ ਦੋ ਹਜ਼ਾਰ ਉੱਨੀ ਨੂੰ, ਜਿਸ 'ਤੇ ਅੱਜ ਸੁਣਵਾਈ ਹੋਈ ਆ।
ਪੁਲੀਆ ਸਾਹਿਬ, ਇਹ ਵੀ ਪਤਾ ਲੱਗਿਆ ਕਿ ਜਿਹੜਾ ਤੁਹਾਡੇ ਵੱਲੋਂ ਜਿਹੜੇ ਸ਼ਹੀਦ ਪਰਿਵਾਰ ਸੀ ਜਾਂ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ, ਸਿੱਖ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦਗਾਰ ਵੀ ਉੱਥੇ ਸਥਾਪਿਤ ਕੀਤੀ ਜਾ ਰਹੀ ਹੈ।
ਇਹ ਉਸ ਸਮੇਂ ਬਹੁਤ ਵੱਡਾ ਪੰਥਕ ਇਕੱਠ ਹੋਇਆ ਸੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਹੋਏ ਸੀ। ਉਸ ਸਮੇਂ ਦੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਗੁਰਬਚਨ ਸਿੰਘ ਅਤੇ ਪੰਥਕ ਧਿਰਾਂ ਨੇ ਐਲਾਨ ਕੀਤਾ ਸੀ ਵੀ ਇੱਥੇ ਹੋਣ ਚਿੱਲੜ ਵਿਖੇ ਜ਼ਿਲ੍ਹਿਆਂ ਵਾਲੀ ਬਾਗ ਦੀ ਤਰਜ਼ 'ਤੇ ਯਾਦਗਾਰ ਉਸਾਰੀ ਜਾਵੇਗੀ, ਪਰ ਲੰਬਾ ਸਮਾਂ ਹੋ ਗਿਆ। ਹੋਣ ਚਿੱਲੜ ਸਿੱਖ ਇਨਸਾਫ ਕਮੇਟੀ ਨੇ ਉੱਥੇ ਇੱਕ ਨਿਸ਼ਾਨ ਸਾਹਿਬ ਸਥਾਪਿਤ ਕੀਤਾ, ਯਾਦਗਾਰ ਦੀ ਸ਼ੁਰੂ ਕਰਤੀ ਆ, ਪਰ ਇੰਨਾ ਸਮਾਂ ਹੋ ਗਿਆ ਹਜੇ ਯਾਦਗਾਰ ਸ਼ੁਰੂ ਨਹੀਂ ਹੋਈ। ਤਾਂ ਅਸੀਂ ਸਾਰੇ ਨਾਨਕ ਲੇਵਾ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਹਿਯੋਗ ਕਰਨ, ਤਾਂ ਆਪਾਂ ਉੱਥੇ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਜ਼ਿਲ੍ਹਿਆਂ ਵਾਲੇ ਬਾਗ ਦੀ ਤੌਰ 'ਤੇ ਯਾਦਗਾਰੀ ਮੈਮੋਰੀਅਲ ਬਣਾਇਆ ਜਾ ਸਕੇ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਿੱਖਾਂ ਨਾਲ ਕੀ ਹੋਇਆ, ਕਿੰਨਾ ਨਿਆਂ ਹੋਇਆ। ਗਿਣੀ ਮਿਤੀ ਸੋਜਨਾ ਰਾਹੀਂ ਇੱਕ ਵਹਿਸ਼ੀਆਨਾ ਢੰਗ ਨਾਲ ਸਿੱਖਾਂ ਦਾ ਕਤਲੇਆਮ ਕੀਤਾ, ਪਰ ਸਿੱਖ ਅੱਜ ਵੀ ਲੰਗਰ ਲਾ ਰਹੇ ਆ ਔਰ ਵੱਡੀਆਂ ਵੱਡੀਆਂ ਸੇਵਾਵਾਂ ਦੇਸ਼ ਵਿਦੇਸ਼ ਦੇ ਵਿੱਚ ਕਰ ਰਹੇ ਆ।
ਪੁਲੀਆ ਸਾਹਿਬ, ਕੁੱਲ ਕਿੰਨੇ ਸਿੱਖ ਸ਼ਹੀਦ ਹੋਏ ਸੀਗੇ?
ਹੋਣ ਚਿੱਲੜ ਵਿਖੇ ਇਕੱਤੀ, ਜਿਹੜੇ ਉਸ ਪਿੰਡ ਦੇ ਵਿੱਚ ਖੰਡਰ ਹੋਇਆ ਪਿੰਡ ਆ, ਇਕੱਤੀ ਪਰਿਵਾਰਾਂ ਨੂੰ ਮਾਰਿਆ, ਇਕੱਤੀ ਬੰਦਿਆਂ ਨੂੰ, ਸਿੱਖ ਪੀੜਤਾਂ ਨੂੰ। ਇੱਕ ਫੌਜੀ ਆਇਆ ਸੀ ਦਿੱਲੀ ਤੋਂ ਸ਼ਰਨ ਲੈਣ ਲਈ, ਉਹਨਾਂ ਨੇ, ਉਹ ਫੌਜ ਦਾ ਫੌਜੀ ਸੀ, ਉਹਨਾਂ ਨੂੰ ਨਹੀਂ ਬਖਸ਼ਿਆ।